ਮੇਰਾ ਨਾਮ ਹੈ ਨਰਿੰਦਰ ਸਿੰਘ ਤੇ ਮੈਂ ਆਇਆ ਆਈਡੀਆਚ ਮਾਰਕੀਟ ਮੈਂ ਪਾਜੀ ਨਾ ਦੀ ਸ਼ਾਪ ਤੇ ਆਇਆ ਮੈਂ ਅੱਗੇ ਵੀ ਬੜੀ ਰੀਨਾ ਕੁਸਮਾਨ ਖਰੀਦਦਾ ਤੇ ਬਹੁਤ ਹੀ ਵਧੀਆ ਸਮਾਨ ਨਿਕਲਦਾ ਇਹਨਾਂ ਦਾ ਤੇ ਮੈਂ ਸਪੈਸ਼ਲ ਅਸ਼ੀਦ ਉਦਮ ਸਿੰਘ ਨਗਰ ਤੋਂ ਆਇਆ ਇਹਨਾਂ ਕੋਲ ਸਮਾਨ ਲੈਣ ਲਈ ਤੇ ਇਹਨਾਂ ਦਾ ਸਮਾਨ ਬਹੁਤ ਵਧੀਆ ਹੁੰਦਾ ਤੇ ਨਾਲੇ ਹੋਲੀ ਦਾ ਤਿਹਾਰ ਬੱਚਿਆਂ ਦਾ ਵਾਸਤੇ ਬਹੁਤ ਵਧੀਆ ਚੀਜ਼ ਹੈ ਉਹ ਬੱਚੇ ਖੁਸ਼ ਹੋਗੇ ਮਨਾਉਂਦੇ ਨੇ ਹੋਲੀ ਦਾ ਤਿਉਹਾਰ ਕਿੰਨੇ ਕਿ ਨਵੀਂ ਵੈਰਾਈਟੀ ਦੇਖਣ ਨੂੰ ਮਿਲਦੀ ਹਰ ਤਰ੍ਹਾਂ ਦੀ ਵੈਰਾਈਟੀ ਇਨਾਂ ਕੋਲ ਮਿਲਦੀ ਭਈ ਜੋ ਅੱਜ ਕੱਲ ਦਾ ਸਿਸਟਮ ਚੱਲਦਾ ਪਿਆ ਵੈਰਾਈਟੀ ਦੇ ਵਿੱਚ ਗਨ ਵਗੈਰਾ ਬਹੁਤ ਵਧੀਆ ਚੀਜ਼ ਚੱਲਦੀ ਪਈ ਹੈ ਅੱਜ ਕੱਲ ਇੱਕ ਅੱਜ ਕੱਲ ਸਿਲੰਡਰ ਵਗੈਰਾ ਆਇਆ ਉਹ ਕਹਿੰਦੇ ਲੱਗ ਰਹੇ ਉਹ ਵੀ ਬਹੁਤ ਵਧੀਆ ਆਪਣੀ ਜਗ੍ਹਾ ਬਾਕੀ ਬੱਚਿਆਂ ਵਾਲਾ ਸ਼ੌਂਕ ਹੈ ਜਿਵੇਂ ਗਨ ਵਗੈਰਾ ਲੈਣੀ ਆ ਅਸੀਂ ਜੋ ਚੀਜ਼ ਖਰੀਦੀ ਆ ਕਾਫੀ ਕੁਝ ਲੋਕ ਗੰਦੀ ਮੁੰਡੇ ਖਲਦੇ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਨਹੀਂ ਦੇਖੋ ਜੀ ਹੋਲੀ ਦਾ ਤਿਉਹਾਰ ਤੇ ਪਵਿੱਤਰ ਤਿਉਹਾਰ ਹੈਗਾ ਉਨੂੰ ਆਪਣੇ ਹਿਸਾਬ ਨਾਲ ਮਨਾਉਣਾ ਚਾਹੀਦਾ ਵਾ ਤੇ ਗੰਦੀ ਹੋਲੀ ਨਹੀਂ ਖੇਡਣੀ ਚਾਹੀਦੀ ਆਰਾਮ ਨਾਲ ਖੇਡਣਾ ਚਾਹੀਦਾ ਨਾ ਹੀ ਪਾਣੀ ਦੀ ਹੋਲੀ ਖੇਲਣੀ ਚਾਹੀਦੀ ਸੁੱਕੇ ਰੰਗ ਦੀ ਹੋਲੀ ਖੇਡਣੀ ਚਾਹੀਦੀ ਲੋਕਾਂ ਜੀ ਕਿੰਨਾ ਖੁਸ਼ਾ ਦੇਖਣ ਨੂੰ ਮਿਲ ਰਿਹਾ ਵਾ ਦੇਖੋ ਜੀ ਤੁਹਾਡੇ ਸਾਹਮਣੇ ਹੀ ਆ ਸਾਰੇ ਪਾਸੇ ਰਸ਼ ਪਿਆ ਇਸ ਟਾਈਮ ਸਾਰੇ ਪਾਸੇ ਦੇਖੋ ਸਾਰੀਆਂ ਦੁਕਾਨਾਂ ਆਲਓਵਰ ਭਰੀਆਂ ਹੋਈਆਂ ਨੇ ਤੇ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਕੀ ਕੋਸ਼ਿਸ਼ ਲਾ ਕੇ ਦਿੱਤਾ ਆਪਣੇ ਬੱਚਿਆਂ ਦੇ ਉੱਤੇ ਅਸੀਂ ਤੇ ਦੇਖੋ ਜੀ ਇੱਕ ਛੋਟੀ ਗੱਨ ਲੈ ਕੇ ਦਿੱਤੀ ਇੱਕ ਵੱਡੀ ਗੱਨ ਤੇ ਦੋ ਤਿੰਨ ਪਚਕਾਰੀਆਂ ਲੈ ਕੇ ਦਿੱਤੀਆਂ ਬੱਚਾ ਨੂੰ ਨਾਲ ਕਲਰ ਲੈ ਕੇ ਦਿੱਤੇ ਨੇ ਤੇ ਗੁਬਾਰੇ ਵਗੈਰਾ ਵੀ ਲਾ ਕੇ ਦਿੱਤੇ ਨੇ ਬਹੁਤ ਵਧੀਆ ਮਾਹੌਲ ਹੈ ਜੀ Eid ਕੀ ਬਹੁਤ ਸਾਲਾਂ ਬਾਅਦ ਇਹੋ ਜਿਹਾ ਮਾਹੌਲ ਆਇਆ ਇਹ 4 ਕਿਲੋ ਦਾ ਸਿਲੰਡਰ ਹੈ ਜਿਹੜਾ ਵਨ ਟਾਈਮ ਚੱਲਦਾ ਉਹਦਾ ਕੋਈ ਨਾ ਚਿਹਰੇ ਤੇ ਨੁਕਸਾਨ ਹੈ ਨਾ ਅੱਖਾਂ ਤੇ ਨੁਕਸਾਨ ਹੈ ਔਰ ਬਹੁਤ ਵਧੀਆ ਚੀਜ਼ਾਂ ਆਦਕੀ ਆਈਆਂ ਹੈ ਰੰਗ ਜਿੰਨੇ ਵੀ ਆਏ ਨੇ ਬਹੁਤ ਵਧੀਆ ਆਏ ਨੇ ਬੱਚਿਆਂ ਲਈ ਨੁਕਸਾਨ ਹੈ ਨਾ ਛੋਟੇ ਬੱਚੇ ਲਈ ਨੁਕਸਾਨ ਹੈ ਪੁਰੇ ਬੜੇ ਸਾਲਾਂ ਬਾਅਦ ਜਿਹੜਾ ਨਾ ਇਸ ਮਾਰਕੀਟ ਦੇ ਵਿੱਚ ਰੌਣਕ ਮੇਲਾ ਜਿਹੜਾ ਨਾ ਲੱਗਿਆ ਇਹ ਵੀ ਬਹੁਤ ਵਿਕਦੇ ਸਿਲੰਡਰ ਦੂਜੀ ਪਿਛਕਾਰੀ ਹਰ ਰੰਗ ਜਿਹੜਾ ਬਹੁਤ-ਬਹੁਤ ਵਧੀਆ ਆ ਗਏ ਨੇ ਕੰਪਨੀਆਂ ਦੇ ਹੁਣ ਕੋਈ ਵੀ ਕਿਸੇ ਨੂੰ ਕੋਈ ਨੁਕਸਾਨ ਨਹੀਂ ਔਰ ਬੜੇ ਸਾਲਾਂ ਬਾਅਦ ਜਿਹੜਾ ਨਾ ਹੋਲੀ ਦਾ ਤਿਉਹਾਰ ਬਹੁਤ ਵਧੀਆ ਮਨਾਇਆ ਜਾ ਰਿਹਾ ਲੋਕਾਂ ਦਾ ਪਛਾਣ ਦਿੰਦਾ ਦੇਖ ਬਹੁਤ ਵਧੀਆ ਸਾਜੀ ਤੁਸੀਂ ਦੇਖ ਲਓ ਪੂਰਾ ਇਹ ਮੇਲਾ ਭਖਿਆ ਹੋਇਆ ਹਰ ਦੁਕਾਨ ਤੇ ਗਾਹਕ ਹੈਗਾ ਹਰ ਤਰ੍ਹਾਂ ਦਾ ਗਾਹਕ ਹੈਗਾ ਛੋਟਾ ਵੱਡਾ ਹਰ ਤਰ੍ਹਾਂ ਲਗਾ ਕੇ ਲੇਕਿਨ ਫੇਰ ਵੀ ਉਹਦੇ ਮੁਤਾਬਕ ਹੈ ਬਹੁਤ ਵਧੀਆ ਚੀਜ਼ਾਂ ਇਹ ਕੋਈ ਕਿਆਨਾ ਜੂਨੇ ਦੀਆਂ ਨਹੀਂ ਗਿਆ ਇਹ ਇੰਡੀਆਂ ਦਾ ਹੀ ਬਣੀਆਂ ਹੋਈਆਂ ਬਹੁਤ ਕੋਕਾਲ ਨੇ ਬਣਾਇਆ ਹੋਰ ਕੰਪਨੀਰ ਬਣਾ ਬਹੁਤ ਹੀ ਮਜ਼ੇਦਾਰ ਚੀਜ਼ਾਂ ਜਿਹੜੀਆਂ ਅੱਜ ਕੀ ਗੱਡੀਆਂ ਹੈਗੀਆਂ ਜਿਨ੍ਹਾਂ ਦਾ ਬਹੁਤ ਹੀ ਨਹੀਂ ਜ਼ਿਆਦਾ ਹੈ ਨਹੀਂ ਜੀ ਇਹ ਰੰਗ ਨਿਕਲਦੇ ਨੇ ਵੱਖੋ ਵੱਖੇ ਰੰਗ ਨਿਕਲਦੇ ਨੇ ਰੰਗ ਬਹੁਤ ਹੀ ਵਧੀਆ ਜਿਹੜਾ ਇੱਕ ਵਧੀਆ ਵਨ ਸੌੜ ਹੀ ਚੱਲਦਾ ਦੂਜੀ ਵਾਲੀ ਨਹੀਂ ਐ ਜੋ ਕੋਈ ਪੈਂਦਾ ਨਾ ਕੁਛ ਵਨ ਸੌੜ ਹੀ ਚੱਲਦਾ ਜੀ ਟਾਈਮਲੀ ਚੱਲਦਾ ਇਹ ਤੇ ਮੇਰੇ ਕਾ 5-7 ਮਿੰਟ ਕਿੰਨੇ ਮਿੰਟ ਚੱਲਦਾ ਵੀ ਐ ਇਹ 10 ਕੁ ਮਿੰਟ ਚੱਲ 15 ਕੁ ਮਿੰਟ ਚੱਲਦਾ ਜੀ ਇਹ 15 ਕੁ ਮਿੰਟ ਚੱਲਦਾ ਤੇ ਬਹੁਤ ਵਧੀਆ ਚੀਜ਼ ਹੈਗੀ ਆ ਜਿਹੜਾ ਵੀ ਇਹਨੂੰ ਲੈ ਜਾਂਦਾ ਦੁਬਾਰਾ ਅਖਲੇ ਸਵੇਰ ਦੀ ਛੋਟੇ ਜਿਹੀ ਮਾਰਕੀਟ ਚ ਵਿਕ ਰਿਹਾ ਬਹੁਤ ਬਹੁਤ ਤੇਜ਼ੀ ਨਾਲ ਵਿਕ ਰਿਹਾ ਕਲਰ ਇਸ ਵਿੱਚ ਆਰਗੇਨਿਕ ਹੈ ਜਾਂ ਅਰਗੇਨਿਕ ਕੋਲ ਨੇ ਕੋਈ ਵੀ ਨੁਕਸਾਨ ਨਹੀਂ ਗਾ ਨਾ ਅੱਖਾਂ ਤੇ ਨਾ ਕਿਸੇ ਚੀਜ਼ ਤੇ ਛੋਟੇ ਬੱਚੇ ਦੀ ਵੀ ਅੱਖ ਚ ਪੈ ਜਾਵੇ ਤੇ ਤਦ ਵੀ ਕੋਈ ਨੁਕਸਾਨ ਨਹੀਂ ਗਾ ਜਿੰਨੇ ਵੀ ਕਲਰ ਨੇ ਹਲੇ ਮਾਰਕੀਟ ਦੇ ਵਿੱਚ ਅਸੀਂ ਵੈਸਾ ਹੀ ਬੰਦ ਕੀਤੀ ਹੋਏਗੀ ਕੋਈ ਵੀ ਕਲਰ ਇਹੋ ਜਿਹਾ ਨਹੀਂ ਵੇਚੇਗਾ ਦੁਕਾਨ ਦਾ ਤੇ ਇਸ ਵਜ੍ਹਾ ਕਰਕੇ ਮੈਂ ਪ੍ਰਧਾਨਾ ਨਿਊ ਆਈਡੀਆਸ ਮਾਰਕੀਟ ਨਾਨਕ ਸਿੰਘ ਕੋਸਟ ਮੈਟ ਗੈਜੇਸ਼ਨ ਤੇ ਇਸ ਕੋਈ ਕਰਕੇ ਕੋਈ ਵੀ ਇਹੋ ਜਿਹਾ ਗੰਦ ਕੰਮ ਅਥੇ ਨਹੀਂ ਹੋਣ ਦਿੱਤਾ ਸਾਰੇ ਜਿਹੜੇ ਰੰਗਾਂ ਨਾਲ ਵਧੀਆ ਵੇਚਣ ਦੀ ਕੋਸ਼ਿਸ਼ ਕਰਦੇ ਸਾਰੇ ਦੁਕਾਨਦਾਰ ਉਹਨਾਂ ਨੇ ਵਿਸ਼ਵਾਸ ਕਿਹਨਾ ਸੋਗੇ ਆਪੇ ਲੋਕ ਲੋਕ ਬਹੁਤ ਖੁਸ਼ ਹੈਗੇ ਨੇ ਜੀ ਹੋਲੀ ਦਾ ਤਿਹਾਲ ਬੜੀ ਧੀਰ ਬਾਅਦ ਇਹੋ ਜਿਹਾ ਵਧੀਆ ਮਨਾ ਲਏ ਲੋਕ ਬਹੁਤ ਖੁਸ਼ੀ ਤੁਸੀਂ ਦੇਖ ਲਓ ਕਿੰਨਾ ਮੇਲਾ ਲੱਗਾ ਹੋਇਆ ਹੈ ਸਰਦਾਰ ਜੀ ਦੀ ਦੁਕਾਨ ਆ ਹਰ ਪਾਰ ਸਰਦਾਰ ਕੁਲਦੀਪ ਸਿੰਘ ਉਹਨਾਂ ਦੀ ਬਹੁਤ ਵੱਡਾ ਕੰਮ ਹੈ ਇਹਨਾਂ ਦਾ ਪਹਿਲੇ ਸਭ ਲੋਕੀ ਮਾਲ ਦੀ ਸ਼ੋਰਟੇਜੀ ਆ ਕੋਈ ਐ ਨਹੀਂਗਾ ਕਿ ਮਾਲ ਬਹੁਤ ਪਿਆ ਆ ਤੁਸੀਂ ਦੇਖੋ ਬਾਹਰ ਗਾ ਘੱਟ ਘੱਟ ਕੇ ਲਫਾਫੇ ਲਿਆ ਰਹੇ ਨੇ ਕੁਝ ਲੋਕ ਰੰਗ ਕੋਈ ਹੋਰ ਵਰਤਦੇ ਨੇ ਜਿੰਨਾਂ ਨਾਲ ਇਨਫੈਕਸ਼ਨ ਹੋ ਜਾਂਦੇ ਸਕਿਨ ਉਹਨਾਂ ਨੂੰ ਕੀ ਕਹਿਣਾ ਚਾਹੀਦਾ ਦੇਖੋ ਜੀ ਉਹ ਵਤਨੇ ਨਹੀਂ ਚਾਹੀਦੇ ਅੱਜ ਕੱਲ ਤੇ ਬਹੁਤ ਵਧੀਆ ਰੰਗ ਆ ਗਏ ਜਿਹੜਾ ਬਹੁਤ ਸਸਤੇ ਰੰਗ ਬਜਾ ਲੋ ਲੈ ਗਾ ਜਾ ਕਿਸੋ ਤੇ ਉਹ ਤੇ ਫਿਰ ਨੁਕਸਾਨ ਕਰਨਗੇ ਕਰਨਗੇ ਲੇਕਿਨ ਇਹਨਾਂ ਕੋ ਕੋਈ ਵੀ ਇਹੋ ਜਿਹੇ ਰੰਗ ਨਹੀਂ ਰੱਖਿਆ ਜਿਹੜਾ ਕਿ ਨੁਕਸਾਨ ਕਰੇ ਸਭ ਕੌਗ ਦੇ ਜਾਂ ਦੂਜੇ ਕੰਪਨੀਆ ਦੇ ਰੰਗ ਗਏ ਨੇ ਕੋਈ ਇਹੋ ਜਿਹੇ ਰੰਗ ਨਹੀਂ ਜਿਹੜਾ ਕਿ ਨੁਕਸਾਨ ਕਰੇ ਮਾਰਕੀਟ ਦੇ ਵਿੱਚ ਕੋਈ ਵੀ ਨਹੀਂ ਵੇਚ ਰਿਹਾ ਇਹ ਤਾਂ ਪੁਰੀ ਦਾ ਧਿਆਨ ਬਹੁਤ ਵਧੀਆ ਹੈ ਕਿਉਂਕਿ ਲੇਟ ਹੌਣ ਕਰਕੇ ਨਾ ਗਰਮੀ ਦਾ ਮੁੱਠ ਮਲ ਗਿਆ ਤੇ ਕਰਕੇ ਜੀ ਹਰ ਬਹੁਤ ਵਧੀਆ ਲੱਗ ਰਿਹਾ ਹੈ ਆ ਤੁਸੀਂ ਸਿਲੰਡਰ ਪੜਿਆ ਜੀ ਇਹ ਕਿਸ ਕੰਮ ਆਉਂਦਾ ਹੈ ਜੀ ਕਿਸ ਸਿਲੰਡਰ ਚੱਲਦਾ ਹੈ ਇਹ ਚ ਰੰਗ ਨਿਕਲਦੇ ਨੇ 15 ਮਿੰਟ ਦੀ ਮੇਰੇ ਖਿਆਲ ਇਹ 15 ਮਿੰਟ ਦੀ ਬੰ ਚਲੇਗਾ ਜਿਹੜੇ ਸੱਚ ਰੰਗ ਪਾਏ ਜਾਂਦੇ ਨੇ ਜੇ ਆਰਗੈਨਿਕ ਆ ਕੋਈ ਨੁਕਸਾਨ ਦੇਦਾ ਨਾ ਨਾ ਨੁਕਸਾਨ ਵਾਲਾ ਰੰਗ ਨਹੀਂ ਦਾ ਬਹੁਤ ਵਧੀਆ ਰੰਗ ਹੈ ਲੋਕਾਂ ਦਾ ਉਤਸ਼ਾਹ ਇਸ ਤਰ੍ਹਾਂ ਦਾ ਲਿਖ ਬਹੁਤ ਵਧੀਆ ਮਤਲਬ ਤਿਆਰ ਚੰਗਾ ਹੈ ਇਸਲੇ ਬਣਾ ਰਹੇ ਨੇ ਪੂਰੀ ਰੌਣਕ ਹੈ ਜੀ ਅੰਮ੍ਰਿਤਸਰ ਦੇ ਲੋਕਾਂ ਕੀ ਅਪੀਲ ਕਰਨਾ ਚਾਹੁੰਦੇ ਹੌਲੀ ਨੂੰ ਲੈ ਕੇ ਹੋਲੀ ਦਾ ਉਤਾਰ ਮਨਾਓ ਹਾਂ ਅੱਜ ਆਰ ਬਹੁਤ ਵਧੀਆ ਮਨਾ ਰਹੇ ਨੇ ਕੁਝ ਲੋਕ ਕਲਰ ਜਿਹੜਾ ਹੁੰਦਾ ਉਹਦੇ ਨਾਲ ਸਬੰਧ ਖਰਾਬ ਹੋ ਜਾਂਦੀ ਨਹੀਂ ਉਹ ਗੱਲੇ ਰੱਖੇ ਨਹੀਂ ਹੋਏ ਨੇ ਨਹੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਕੁਝ ਪੈਸਾ ਲਈ ਗਲਤ ਨਹੀਂ ਉਹ ਗਲਤ ਕਲਰ ਨਾਵੇਂ ਲਵਨ ਇਹ ਹੋਈ ਲਵਨ ਬਹੁਤ ਵਧੀਆ ਸਮਾਨ ਆਇਆ ਬਹੁਤ ਨਵਾਂ ਨਵਾਂ ਸਮਾਨ ਆਇਆ ਇੱਥੇ ਰੇਟ ਵੀ ਠੀਕ ਹੈ ਤੇ ਅਸੀਂ ਬੜੀ ਦੂਰੋਂ ਆਏ ਆ ਬੱਚੇ ਦੀ ਚਾਹ ਸੀਗੀ ਵੀ ਇਹ ਸਮਾਨ ਲੈਣਾ ਹਰਬਲ ਕਲਰਸ ਹੈ ਸਕਿਨ ਨੂੰ ਵੀ ਖਰਾਬ ਕਰਦੇ ਤੇ ਬੱਚੇ ਇੰਜੋਏ ਕਰਨਗੇ ਕਿਹੜੀ ਜਗ੍ਹਾ ਤੋਂ ਆਏ ਦੇ ਕਿੱਥੇ ਪਹੁੰਚੇ ਮੈਂ ਤਰਨਤਾਂ ਡਿਸਟ੍ਰਿਕਟ ਸਰੀਆਲੀ ਤੋਂ ਆਈ ਹਾਂ ਅੰਮ੍ਰਿਤਸਰ ਆਈ ਸੀ ਆਈਡੀਆ ਮਾਰ ਕੇ ਕਮਿੰਗ ਕਰ ਲਈ ਜੀ ਕਲਰ ਤੋਂ ਬੱਚਾ ਸੱਚੀ ਹਾਂ ਜੀ ਆ ਦੇਖੋ ਕਿੱਡਾ ਵੱਡੇ ਬੈਗ ਲੈ ਆਏ ਨੇ ਬੋ ਕਲਰ ਲੈ ਬਹੁਤ ਕੁਛ ਲਈ ਆ ਗੁੜਾ ਰੰਗੀਂ ਤੇ ਲੋਕਾਂ ਨੂੰ ਕੀ ਫੀਲ ਕਰਨਾ ਚਾਹੁੰਦੇ ਜਿਹੜੀ ਗਲਤੀ ਬੋਲੀ ਤੇਲ ਦੇ ਨੇ ਜਿਹ ਗੰਦੇ ਕਲਰਾਂ ਨਾਲ ਖੇਡਦੇ ਨੇ ਸ਼ਾਂਤੀਪੂਰਕ ਖੇਡਣ ਲੜਾਈ ਝਗੜਾ ਨਹੀਂ ਤੇ ਨੈਚੁਰਲ ਕਲਰ ਯੂਜ਼ ਕਰਨ ਫਲਾਵਰ ਯੂਜ਼ ਕਰਨ ਜਿਹਦੇ ਨਾਲ ਸਕਿਨ ਦੀ ਕੋਈ ਪ੍ਰੋਬਲਮ ਨਾ ਹੋਵੇ ਜਿਹੜੇ ਵੀ ਖੁਸ਼ ਤੇ ਹੈਲਦੀ ਹੋਵੇ ਆ ਮੌਲੀ ਦਾ ਸਮਾਨ ਲੈਣੇ ਆਏ ਆ ਤੇ ਜ਼ਿਆਦਾਤਰ ਹਾਂ ਮੈਨੇ ਅੱਜ 1-2-3 ਪਿਚਕਾਰੀ ਖਰੀਦਨੀ ਹੈ बहुत सारे रंग खरीदने वाटर बलून खरीदने हैं, और भी बहुत कुछ। कौन-कौन साथ में आप मेरे साथ मेरे मामी आए हैं मासी आए हैं मेरा छोटा भाई आया है मेरी कजन सिस्टर आई है और मेरे हैं। कैसे खेलोगे होलिया अच्छी खेलेंगे और उस दिन मेरा बर्थडे भी है